PB Today channel ਤੇ ਤੁਹਾਡਾ ਸਵਾਗਤ ਹੈ। ਲੋਕ ਸਭਾ ਹਲਕਾ ਜਲੰਧਰ ਤੋਂ ਕਾਂਗਰਸ ਪਾਰਟੀ ਦੇ ਉਮੀਦਵਾਰ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਦੇ ਹੱਕ ਵਿੱਚ ਵੋਟਰਾਂ ਅਤੇ ਸਪੋਰਟਰਾਂ ਵੱਲੋਂ ਫਿਲੌਰ ਦੇ ਇੱਕ ਨਿੱਜੀ ਪੈਲਸ ਵਿੱਚ ਵਰਕਰ ਮੀਟਿੰਗ ਕਰਵਾਈ ਗਈ, ਜੋ ਰੈਲੀ ਦਾ ਰੂਪ ਧਾਰਨ ਕਰ ਗਈ। ਇਸ ਮੌਕੇ ਚਰਨਜੀਤ ਸਿੰਘ ਚੰਨੀ, ਸਾਬਕਾ ਮੁੱਖ ਮੰਤਰੀ, ਅਮਰਜੀਤ ਸਿੰਘ ਸਮਰਾ, ਲਾਡੀ ਸ਼ੇਰੋਵਾਲੀਆ, ਲਖਵਿੰਦਰ ਸਿੰਘ ਮੋਤੀਪੁਰ, ਜਸਵਿੰਦਰ ਸਿੰਘ, ਵਾਈਸ ਚੇਅਰਮੈਨ ਬਲਾਕ ਸੰਮਤੀ ਫਿਲੌਰ ਤੇ ਪਾਰਟੀ ਦੇ ਹੋਰ ਕਈ ਆਗੂਆਂ ਨੇ ਆਪੋ ਆਪਣੇ ਸੰਬੋਧਨ ਵਿੱਚ ਬਾਕੀ ਪਾਰਟੀਆਂ ਤੇ ਤਿੱਖੇ ਵਾਰ ਕੀਤੇ। ਇਸ ਮੌਕੇ ਕੁਝ ਵਿਅਕਤੀਆਂ ਵੱਲੋਂ ਕਾਲੀਆਂ ਝੰਡੀਆਂ ਦਿਖਾ ਕੇ ਵਿਰੋਧ ਵੀ ਕੀਤਾ ਗਿਆ ਤੇ ਨਾਅਰੇਬਾਜ਼ੀ ਵੀ ਕੀਤੀ ਗਈ, ਜਿਨ੍ਹਾਂ ਨੂੰ ਚਰਨਜੀਤ ਸਿੰਘ ਚੰਨੀ ਨੇ ਪੇਡ ਵਰਕਰ ਦੱਸਿਆ। ਇਸ ਮੌਕੇ ਮੱਖਣ ਸਿੰਘ ਖਹਿਰਾ, ਸਾਬਕਾ ਚੇਅਰਮੈਨ ਮਾਰਕੀਟ ਕਮੇਟੀ ਫਿਲੌਰ, ਰਾਮ ਲੁਭਾਇਆ, ਚਰਨਜੀਤ ਸਿੰਘ ਦੀਪਾ ਨਗਰ, ਸੁਰਜੀਤ ਸਿੰਘ ਦੁੱਲੇ, ਸੁਰਜੀਤ ਸਿੰਘ ਲੱਲੀਆਂ ਤੇ ਭਾਰੀ ਗਿਣਤੀ ਵਿੱਚ ਵਰਕਰ ਹਾਜ਼ਰ ਸਨ। ਆਓ ਦੇਖਦੇ ਹਾਂ ਇਸ ਸਮਾਗਮ ਦੀ ਪੂਰੀ ਰਿਪੋਰਟ।
ਸ਼ਖਸੀਅਤ ਨਹੀਂ ਜਿਨ੍ਹਾਂ ਨੂੰ ਕੋਈ ਨਾ ਜਾਣਦਾ ਹੋਵੇ, ਬੱਚੇ ਬੱਚੇ ਤੋਂ ਵਾਕਫ। ਔਰ ਇੱਕ ਉਹ ਇਨਸਾਨ ਜਿਹਨੇ ਭਾਰਤ ਦੇ ਤਾਨਾਸ਼ਾਹ ਪ੍ਰਧਾਨ ਮੰਤਰੀ ਨੂੰ
ਤਾਂ ਇੱਥੋਂ ਪਿੰਡ ਗਏ ਸੀ, ਪਿੰਡ ਤੋਂ ਜਦ ਅਸੀਂ ਖਰੜ ਆਏ ਤਾਂ ਮੈਂ ਉੱਥੇ ਇਲੈਕਸ਼ਨ ਲੜ ਲਿਆ ਐਮਸੀ ਦਾ। ਤਾਂ ਬਾਕੀ ਦੇ ਉਮੀਦਵਾਰ ਕਹਿੰਦੇ ਜੀ ਬਾਹਰ ਤੋਂ ਆ ਗਿਆ, ਲੇਕਿਨ ਲੋਕਾਂ ਨੇ ਉੱਥੇ ਤਿੰਨ ਵਾਰ ਮੈਨੂੰ ਐਮਸੀ ਬਣਾਇਆ, ਦੋ ਵਾਰ ਖਰੜ 'ਚ ਪ੍ਰਧਾਨ ਬਣਾਇਆ, ਵਿੱਚ ਰਹਿ ਕੇ ਮੈਂ ਲੋਕਾਂ ਦੀ ਸੇਵਾ ਕੀਤੀ। ਤੇ ਫਿਰ ਉਹ ਐਮਐਲਏ ਲੜਨਾ ਸੀ, ਸਾਡਾ ਹਲਕਾ ਰਿਜ਼ਰਵ ਨਹੀਂ ਸੀ। ਮੈਂ ਦੂਸਰੇ ਹਲਕੇ ਚਮਕੌਰ ਸਾਹਿਬ ਜਾ ਕੇ ਇਲੈਕਸ਼ਨ ਲੜਿਆ। ਉੱਥੇ ਵੀ ਮੈਨੂੰ ਕਹਿੰਦੇ ਜੀ ਇਹ ਤਾਂ ਬਾਹਰ ਤੋਂ ਆ ਗਿਆ, ਤੇ ਲੋਕਾਂ ਨੇ ਉੱਥੇ ਵੀ ਮੈਨੂੰ ਤਿੰਨ ਵਾਰ ਜਿਤਾਇਆ। ਤੇ ਹੁਣ ਸਾਡੇ ਤਿੰਨ ਵਾਰ ਜਿਤਾਉਣ ਵਾਲਾ ਕੰਮ ਉਹ ਤੁਸੀਂ ਅੱਗੇ ਅੱਗੇ ਦੇਖ ਲਿਓ, ਇਹ ਤੁਸੀਂ ਕਰੋ। ਸੋ ਹਰ ਵਾਰ ਮੈਂ ਤਿੰਨ ਵਾਰ ਅਲੱਗ-ਅਲੱਗ ਥਾਵਾਂ ਤੋਂ ਲੜਿਆ। ਇਹਨਾਂ ਨੇ ਕਿਹਾ ਕਰਾਂਗੇ ਹਰ ਪਿੰਡ ਦੇ ਵਿੱਚ ਇਹ ਜਾਣ, ਤੇ ਮੈਂ ਵੀ ਜਿੰਨੇ ਜ਼ਿਆਦਾ ਤੋਂ ਜ਼ਿਆਦਾ ਮੀਟਿੰਗਾਂ ਇੱਥੇ ਕਰ ਸਕਿਆ, ਕਿਉਂਕਿ ਨੌ ਹਲਕੇ ਹੈ, ਬਾਕੀਆਂ ਵਿੱਚ ਵੀ ਜਾਣਾ, ਲੇਕਿਨ ਮੈਨੂੰ ਇੱਥੇ ਆ ਕੇ ਇੰਨੀ ਸੰਤੁਸ਼ਟੀ ਹੋਈ ਹੈ ਕਿ ਮੈਨੂੰ ਇਸ ਹਲਕੇ ਵਿੱਚ ਜ਼ਿਆਦਾ ਘੁੰਮਣ ਦੀ ਲੋੜ ਨਹੀਂ ਹੈ। ਇਹ ਹਲਕਾ ਹੁਣ ਤੁਸੀਂ ਸਾਰਿਆਂ ਨੇ ਸਾਂਭ ਲਿਆ ਹੈ, ਇਸ ਗੱਲ ਦਾ ਮੈਨੂੰ ਵਿਸ਼ਵਾਸ ਹੈ। ਸੋ ਮੈਂ ਜਲੰਧਰ ਲੋਕ ਸਭਾ ਦਾ ਹਲਕਾ ਫਿਲੌਰ ਜੀ, ਜਿਹਦੇ ਵਿੱਚ ਚੋਣ ਪ੍ਰਚਾਰ ਵਾਸਤੇ ਆਇਆ। ਤਿੰਨ ਵੱਡੀਆਂ ਵਰਕਰ ਮੀਟਿੰਗਾਂ ਰੱਖੀਆਂ ਸੀ, ਲੇਕਿਨ ਇਹਨਾਂ ਨੇ ਰੈਲੀ ਦਾ ਰੂਪ ਧਾਰ ਲਿਆ ਹੈ। ਬਹੁਤ ਵੱਡੀ ਗਿਣਤੀ ਦੇ ਵਿੱਚ ਵਰਕਰ ਇਕੱਠੇ ਹੋ ਕੇ ਆਏ ਹੈ, ਜਿਹੜੇ ਆਪਣੇ ਘਰਾਂ ਵਿੱਚ ਬੈਠੇ ਸੀ ਤੰਗ ਹੋ ਕੇ, ਜਿਹੜੇ ਦੂਸਰੀ ਪਾਰਟੀਆਂ ਤੋਂ ਦੁਖੀ ਹੈ, ਝਾੜੂ ਦੀਆਂ ਪਾਲਿਸੀਆਂ ਤੋਂ ਦੁਖੀ ਹੈ, ਉਹ ਸਾਰੇ ਲੋਕ ਅੱਜ ਇਕੱਠੇ ਹੋ ਕੇ ਇੱਕ ਹਜੂਮ ਦੇ ਰੂਪ ਦੇ ਵਿੱਚ ਇੱਥੇ ਸਾਡੇ ਨਾਲ ਮੀਟਿੰਗ ਕੀਤੀ ਹੈ ਔਰ ਇੱਕ ਬਹੁਤ ਬੜਾ ਹੁੰਗਾਰਾ ਜਿਹੜਾ ਸਾਡੀ ਚੋਣ ਮੁਹਿੰਮ ਨੂੰ ਮਿਲਿਆ।
ਅੱਜ ਤਾਂ ਤੁਸੀਂ ਪਿੰਡਾਂ ਵਿੱਚ ਇਲੈਕਸ਼ਨ ਕੰਪੇਨ ਲਈ ਜਾਂਦੇ ਆ, ਲੋਕਾਂ ਦਾ ਕੀ ਰੁਝਾਨ ਹੈਗਾ ਤੁਹਾਡੇ ਵੱਲ?
ਲੋਕ ਉਮੜ ਉਮੜ ਕੇ ਅੱਗੇ ਆ ਰਹੇ ਆ। ਤੁਸੀਂ ਆਹ ਦੇਖ ਲਓ ਵੀ ਇੱਥੇ ਵੀ ਦੇਖੋ ਕਿੰਨੀਆਂ ਫੋਟੋਆਂ ਕਰਾਉਣੇ ਵਾਲੇ ਖੜੇ ਹੋ, ਦੇਖੋ। ਇਹ ਲੋਕਾਂ ਦਾ ਇੱਕ ਪਿਆਰ ਹੈ ਜਿਹੜਾ ਕਿ ਅੱਗੇ ਵੱਧ ਕੇ ਆ ਰਿਹਾ। ਜੋ ਮੈਂ 3.5 ਮਹੀਨੇ 'ਚ ਕੰਮ ਕੀਤੇ ਸੀ, ਅੱਜ ਲੋਕ ਉਹਨਾਂ ਨੂੰ ਐਪਰੀਸ਼ੀਏਟ ਕਰ ਰਹੇ, ਮੇਰੇ ਕੰਮ ਕਰਨ ਦੇ ਤਰੀਕੇ ਨੂੰ ਐਪਰੀਸ਼ੀਏਟ ਕਰ ਰਹੇ ਆ। ਤੇ ਇਹ ਜਿਹੜੇ ਝਾੜੂ ਵਾਲੇ ਆ, ਇਹ ਤਾਂ ਝਾੜੂ ਵੀ ਅੰਦਰ ਨੂੰ ਮਾਰਦੇ ਆ, ਇਹ ਪੰਜਾਬ ਨੂੰ ਲੁੱਟ ਲੁੱਟ ਕੇ ਲਿਜਾ ਰਹੇ ਆ। ਮੈਂ ਪਹਿਲਾਂ ਕਿਹਾ ਸੀ ਇਹ ਕਾਲੇ ਅੰਗਰੇਜ਼ ਹੈ, ਇਹ ਆ ਕੇ ਪੰਜਾਬ ਨੂੰ ਲੁੱਟਣਗੇ। ਅੱਜ ਇਹਨਾਂ ਨੇ ਉਹੀ ਕੰਮ ਸ਼ੁਰੂ ਕੀਤਾ ਹੋਇਆ। ਲੋਕ ਇਹਨਾਂ ਨੂੰ ਮੂੰਹ ਤੋੜ ਜਵਾਬ ਦੇਣਾ ਚਾਹੁੰਦੇ ਆ।
ਕੁਝ ਬਾਹਰ ਬੀਬੀਆਂ ਆਏ ਸੀ ਉਹ ਤਾਂ ਰੋਜ਼ ਕਾਲੀਆਂ ਝੰਡੀਆਂ ਦਿਖਾਉਣ ਵਾਸਤੇ, ਉਹਨਾਂ ਦਾ ਕੀ?
ਯਾਰ, ਇਹ ਤਾਂ ਪੇਡ ਵਰਕਰ ਹੁੰਦੇ ਆ ਕੁਝ ਜਿਹੜੇ।